ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਆ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਦੋ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ, ਦੋਵੇਂ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਜੋਬਨ ਕਿਸੇ ਕਾਰਨ ਕੰਮ ਕਰਕੇ ਬਾਹਰ ਗਿਆ ਵਾ ਤੇ ਡਿਟੇਲ ਇਹ ਬਾਈ ਨਾਲ ਮੇਰੇ ਖਲੋਤਾ, ਇਹ ਦਊਗਾ। ਇਹਨਾਂ ਦੋਵਾਂ ਗਾਵਾਂ ਦੀ ਤੋਰ ਕੇ ਦਿਖਾ ਦਾਂਗੇ, ਮੁੱਲ ਦੱਸ ਦਾਂਗੇ, ਹਰ ਇੱਕ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦੱਸ ਦਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਭਾਈ।
ਜਿਹੜੀ ਇਹ ਗਾਂ ਸੂਈ ਆ, ਸਾਹਮਣੇ ਆਪਾਂ ਸਕਰੀਨ ਤੇ ਵਿਖਾਉਣ ਡਏ ਆ, ਸੂਆ ਕਿੰਨਵਾਂ ਸੂਈ ਹੈ?
ਇਹ ਦੂਜੇ ਸੂਏ ਆ।
ਦੂਜਾ ਸੂਆ ਹੈ ਨਾ ਜੀ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ?
10 ਕੁ ਦਿਨ ਹੋ ਗਏ ਸੂਈ ਨੂੰ।
10 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਬੱਚਾ ਦੇ ਮਗਰ?
ਬੱਚਾ ਵੱਛਾ ਆ।
ਬੱਚਾ ਵੱਛਾ ਦੋਸਤੋ ਸਾਹਮਣੇ ਬੈਠਾ, ਮੈਂ ਤੁਹਾਨੂੰ ਬੱਚਾ ਉਠਾ ਕੇ ਵੀ ਦਿਖਾ ਦੂੰਗਾ। ਤੇ ਬਾਈ ਹੁਣ ਦੁੱਧ ਕਿੰਨਾ ਮੌਕੇ ਦਾ?
ਦੁੱਧ 13 ਕਿਲੋ ਦੇ ਥੱਲੇ।
13 ਕਿਲੋ ਚਵਾਉਣ ਦੀ ਹੈ।
ਚਵਾ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾਈਏ ਮਾੜੀ ਜੀ, ਖੋਲ ਦੀ। ਆ ਲਓ ਜੀ, ਕਰ ਲਓ ਚੈੱਕ ਦੋਸਤੋ, ਤਾਜੀ ਸੂਈ ਹੈ। 13 ਕਿਲੋ ਦੁੱਧ ਬਾਈ ਕਹਿੰਦਾ ਵੀ ਚਵਾਉਣ ਡਈ ਹੈ ਮੌਕੇ ਦਾ ਹੁਣ। ਅਡਰ ਕੁਆਲਿਟੀ, ਥਣਾਂ ਥੁਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਲਿਓ। ਬਹੁਤ ਸੋਹਣਾ ਦੋਸਤੋ ਕੱਦ ਕਾਠ ਮੱਝਾਂ ਵਰਗਾ ਦਾ। ਆਹ ਲਓ ਵੇਖੋ, ਥਣਾਂ ਦੀ ਚੈੱਕ ਕਰੋ ਜੀ। ਬਹੁਤ ਵਧੀਆ ਹੈ ਨਾ, ਬਹੁਤ ਵਧੀਆ ਕੁਆਲਿਟੀ ਥਣਾਂ ਦੀ ਸਪੇਸ।
ਥਣ ਬਹੁਤ ਲੱਗਾ, ਥਣ ਬਹੁਤ ਆ। ਪਸਮਾ ਕੇ ਥਣ ਬਹੁਤ ਵਧੀਆ ਕੱਢ ਆਉਂਦੀ, ਹੋਰ ਕੱਢ ਆਉਂਦੀ ਆ।
ਠੀਕ ਹੈ ਜੀ, ਲਓ ਜੀ, ਕਰ ਲਓ ਚੈੱਕ ਜੀ। ਆਹ ਲਓ ਜੀ, ਵੇਖੋ ਜੀ, ਬੱਚਾ ਵੀ ਤੁਹਾਨੂੰ ਉਠਾ ਕੇ ਤਾਂ ਦਿਖਾ ਦਾਂਗੇ। ਆਹ ਲਓ ਜੀ, ਬੱਚਾ ਦੇ ਮਗਰ ਆ ਵੱਛਾ ਜੇ। 13 ਕਿਲੋ ਦੁੱਧ ਜਿਹੜਾ ਮੌਕੇ ਦਾ ਚਵਾਉਣ ਡਈ ਹੈ। ਸੂਆ ਬਾਈ ਕਹਿੰਦਾ ਦੂਜਾ ਸੂਈ ਹੈ। ਤੇ ਬਾਈ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ 40,000 ਡਿਮਾਂਡ ਆ।
ਹਾਂਜੀ,
ਮੌਕੇ ਤੇ ਮਾਣ ਤਾਨ ਕੋਈ 1000 2000 ਘਟ ਜੂਗਾ।
38,000 ਦੀ ਹੋ ਜੀ।
38,000 ਤੱਕ ਹੱਦ।
ਠੀਕ ਹੈ ਜੀ।
ਹਾਂਜੀ।
ਲਓ ਜੀ, ਡਿਮਾਂਡ ਬਾਈ ਕਹਿੰਦਾ ਵੀ 40,000 ਰੁਪਈਆ ਤੇ ਮੌਕੇ ਤੇ ਦੋਸਤੋ ਜਿਹੜਾ 38,000 ਰੁਪਈਆ ਲੈਣ ਦੇ, ਜਿਹਦੇ ਵਿੱਚ ਤੁਹਾਡਾ ਆਇਆ ਕਹਿੰਦਾ ਮਾਣ ਤਾਨ ਛੋਟ ਛੱਪਾ ਮੌਕੇ ਤੇ ਹੋਊਗਾ। 13 ਕਿਲੋ ਦੁੱਧ ਮੌਕੇ ਦਾ ਗਾਂ ਚਵਾਉਣ ਦੀ। ਇਹਦੋਂ ਅੱਗੇ ਗਾਂ ਇੱਕ ਵੀਰ ਦੇ ਕੋਲ ਹੋ ਰਿਹਾ ਵੀਰ ਜੀ, ਉਸ ਗਾਂ ਬਾਰੇ ਦੱਸ ਦਈਏ ਮਾੜਾ ਜਿਹਾ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸ ਦਈਏ ਗਾਂ ਬਾਰੇ।
ਮਾਰਦੀ ਇਹ ਵੀ ਭਾਜੀ ਦੂਜੇ ਸੂਏ ਵਹਿੜਿਆ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 2-3 ਦਿਨ ਹੋਏ ਜੀ।
ਅੱਛਾ, ਮਤਲਬ ਤਾਜ਼ੀ ਸੂਈ ਜੀ ਹੈ ਨਾ, ਬੋਲੇ ਜੀ ਆ।
ਤਾਜੀ ਸੂਈ ਆ। ਹਾਂਜੀ, ਬੋਲਾ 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 15 ਕਿਲੋ ਦੇ ਥੱਲੇ।
ਕਿੰਨਾ ਕੁ ਬੋਲਾ ਜੀ? 15 ਕਿਲੋ ਬੋਲਾ ਹੈ ਨਾ ਜੀ।
ਹਾਂਜੀ।
ਤੋਰ ਕੇ ਦਿਖਾਈਏ ਮਾੜੀ ਜੀ। ਦੋਸਤੋ ਬਰੀਡ ਵਾਲੀ ਪੂਰੀ ਗਾਂ ਵਾ, ਜੇ ਕੋਈ ਵੀਰ ਨਿਰਖ ਪਰਖ ਵਾਲਾ ਹੋਊਗਾ ਤੇ ਆਪ ਹੀ ਬਰੀਡ ਦੀ ਜੱਜਮੈਂਟ ਕਰ ਲਿਓ। ਤੋਰ ਕੇ ਜਿਹੜੀ ਤੁਹਾਨੂੰ ਦਿਖਾ ਦਿੰਦੇ ਆ ਗਾਂ, ਵੇਖ ਲਿਓ। ਇਹਦਾ ਵੀ ਗਾਂ ਦਾ ਕੱਦ ਕੱਦ ਚੈੱਕ ਕਰ ਲਿਓ, ਰਾਜੀ ਪੂਰੀ ਵੇਖੋ ਜੀ। ਆਹ ਕਰੋ ਚੈੱਕ ਜੀ, ਪੂਰੀ ਦੋਸਤੋ ਰੇਲ ਗੱਡੀ ਦੇ ਇੰਜਨ ਜਿੱਡੀ ਜੇ ਵੇਖ ਲਓ, ਬਹੁਤ ਵਧੀਆ। ਆਹ ਲਓ ਜੀ, ਵੇਖੋ ਜੀ, ਥਣਾਂ ਥੁਣਾਂ ਦੀ ਕੁਆਲਿਟੀ ਵੇਖੋ, ਤਾਜੀ ਸੂਈ ਆ, 15 ਕਿਲੋ ਬੋਲੇ ਤੋਂ ਸਟਾਰਟਿੰਗ ਹੈ ਜੀ। ਇਹਦੇ ਮਗਰ ਬੱਚਾ ਵੀ ਵੱਛਾ ਸਾਹਮਣੇ ਬੱਧਾ, ਤੁਹਾਨੂੰ ਦਿਖਾ ਦੂੰਗਾ।
ਲਓ ਜੀ, ਕਰ ਲਓ ਚੈੱਕ, ਦੋਵੇਂ ਗਾਵਾਂ ਤਾਜ਼ੀਆਂ ਸੂਈਆਂ ਜੀ। ਇੱਕ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਹੈ, ਦੁੱਧ 13 ਕਿਲੋ ਮੌਕੇ ਦਾ ਤਿਆਰ, ਤੇ ਜਿਹੜੀ ਇਹ ਦੂਜੇ ਨੰਬਰ ਤੇ ਗਾਂ ਵਿਖਾਤੀ ਤੁਹਾਨੂੰ, ਇਹਦੇ ਥੱਲੇ 15 ਕਿਲੋ ਦੁੱਧ ਬੋਲਾ ਤਿਆਰ ਹੈ ਜੀ। ਅੱਛਾ ਬਾਈ, ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਵੀ 40,000 ਰੁਪਿਆ।
ਅੱਛਾ ਜੀ।
ਹਾਂਜੀ।
ਇਹ ਚੋਂ ਕਿੰਨਾ ਕੁ ਮਾਨ ਕਰਨਾ?
ਇਹਦੇ ਤੋਂ 39,000 ਰੁਪਏ ਤੱਕ।
39 ਬਰਾਬਰ ਕਰ ਦੀ ਦੋਵੇਂ?
ਬਰਾਬਰ ਕਰ ਦੋ ਚਲੋ।
ਠੀਕ ਹੈ ਜੀ। ਲਓ ਜੀ ਦੋਸਤੋ, ਦੋਵਾਂ ਦਾ ਸੇਮ ਰੇਟ 38 38,000 ਰੁਪਈਆ, ਜਿਹਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਜਿਹੜਾ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ। ਇਹਦਾ ਬੱਚਾ ਤੁਹਾਨੂੰ ਵਿਖਾ ਦਿੰਦਾ ਜੀ। ਆਹ ਸਾਹਮਣੇ ਦੋਸਤੋ ਬੱਚਾ ਸਾਹਮਣੇ ਬੱਧਾ ਵੇਖ ਲਓ, ਕਾਲੇ ਰੰਗ ਦਾ ਬੱਚਾ ਤੇ ਮਗਰ ਵੱਛਾ। ਤੇ ਜਿਹੜੀ ਪਹਿਲੇ ਨੰਬਰ ਤੇ ਗਾਂ ਵਿਖਾਈ ਹੈ, ਉਹਦੇ ਮਗਰ ਵੀ ਬੱਚਾ ਜਿਹੜਾ ਵੱਛਾ ਵਾ। ਦੋਵੇਂ ਗਾਵਾਂ ਦਾ ਰੇਟ ਜਿਹੜਾ ਬਾਈ ਨੇ ਤੁਹਾਨੂੰ ਦੱਸਤਾ ਵਾ। ਬਾਕੀ ਜਿਹੜੀ ਗਾਂ ਦੋਵਾਂ ਗਾਵਾਂ ਚੋਂ ਜਿਹੜੀ ਵੀਰ ਨੂੰ ਪਸੰਦ ਆਊਗੀ, ਬਾਈ ਜੋਬਨ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਜਿਹੜਾ ਮੈਂ ਬਾਈ ਦਾ ਸਕਰੀਨ ਤੇ ਚਲਾ ਦੂੰਗਾ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ ਹੈ ਬਾਈ ਦਾ। ਫੋਨ ਨੰਬਰ ਇੱਕ ਵਾਰੀ ਵੀਡੀਓ ਦੇ ਵਿੱਚ ਵੀ ਮੈਂ ਰਿਪੀਟ ਕਰ ਦੂੰਗਾ, 90418 74966 ਸਕਰੀਨ ਦੇ ਵਿੱਚ ਚੱਲੂਗਾ ਜੀ। ਧੰਨਵਾਦ ਜੀ।